पूरे विश्व में भगवान जगन्नाथ जी का उत्सव, रथ यात्रा का उत्सव बहुत धूमधाम से मनाया जा रहा है और इसी सिलसिले में Ludhiana में भी बहुत बहुत बड़ी यात्रा यात्रा शुरू हो चुकी है।
भगवान जगन्नाथ की कृपा से ये उत्सव ऐसा उत्सव है जिसमें पूरा पंजाब, पूरा हरियाणा, दिल्ली, कुरुक्षेत्र, मायापुर से लोग आते हैं। रंगोलियां रास्ते में सजी हैं, फूल बंगले सजे हैं और छप्पन भोगों के मंच लगे हैं। आइए सब मिलकर भगवान जगन्नाथ की कृपा का आनंद लें।
ਅੱਜ ਭਗਵਾਨ ਜਗਨਨਾਥ ਦਾ ਦਿਨ ਹੈ। ਅੱਜ ਉੜੀਸਾ ਦੇ ਜਗਨਨਾਥਪੁਰੀ ਦੇ ਅੰਦਰ ਭਗਵਾਨ ਦੀ ਯਾਤਰਾ ਦਾ ਸ਼ੁਭਾਰੰਭ ਹੈ ਔਰ ਪੂਰੇ ਹਿੰਦੁਸਤਾਨ ਦੇ ਅੰਦਰ ਭਗਵਾਨ ਦੀ ਯਾਤਰਾ ਨਿਕਲ ਰਹੀ ਹੈ।
Ludhiana ਨਗਰੀ ਦੇ ਭਾਗ ਨੇ ਕਿ ਭਗਵਾਨ ਜਗਨਨਾਥ ਜੀ ਦੀ ਇਹ ਰਥ ਯਾਤਰਾ ਬੜੇ ਹਰਸ਼ੋੱਲਾਸ ਨਾਲ, ਸਮੂਹ ਸਾਥੀਆਂ ਦੇ ਸਹਿਯੋਗ ਨਾਲ, ਸਾਰੇ ਭਗਤਜਨਾਂ ਦੇ ਸਹਿਯੋਗ ਦੇ ਨਾਲ ਬੜੇ ਭਰਪੂਰ ਢੰਗ ਨਾਲ ਕੱਢੀ ਜਾ ਰਹੀ ਆ।
ਜੈ ਜਗਨਨਾਥ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਤੇ ਭਗਵਾਨ ਜਗਨਨਾਥ ਜੀ ਦਾ ਭਵਯ ਰਥ ਯਾਤਰਾ। ਤੁਹਾਨੂੰ ਦੱਸਦਾ ਕਿ ਰਥ ਯਾਤਰਾ ਜਿਹੜੀ ਸ਼ੁਰੂਆਤ ਹੈ ਕੁਝ ਹੀ ਦੇਰ ਦੇ ਵਿੱਚ ਹੋਣ ਜਾ ਰਹੀ ਹੈ। Ludhiana ਸ਼ਹਿਰ ਦੇ ਜਿਹੜੇ ਵੀਆਈਪੀਸ ਨੇ ਉਹ ਪਹੁੰਚ ਚੁੱਕੇ ਨੇ, ਮੰਚ ਤੇ ਵਿਰਾਜਮਾਨ ਨੇ। ਤੇ ਆਓ ਫਿਰ ਗੱਲ ਕਰਦੇ ਸਤੀਸ਼ ਜੀ ਨਾਲ। ਅ, ਜੈ ਜਗਨਨਾਥ ਸਤੀਸ਼ ਜੀ।
भगवान जगन्नाथ की कृपा से ये उत्सव ऐसा उत्सव है जिसमें पूरा पंजाब, पूरा हरियाणा, दिल्ली, कुरुक्षेत्र, मायापुर से लोग आते हैं। भक्तों के जीवन को बदलने के लिए, भक्तों का कल्याण करने के लिए भगवान जगन्नाथ। रंगोलियां रास्ते में सजी हैं, फूल बंगले सजे हैं और छप्पन भोगों के मंच लगे हैं। आइए सब मिलकर भगवान जगन्नाथ की कृपा का आनंद लें। जय जगन्नाथ।
ਜੈ ਜਗਨਨਾਥ।
जय जगन्नाथ। आज के दिन पूरे विश्व में भगवान जगन्नाथ जी का उत्सव, रथ यात्रा का उत्सव बहुत धूमधाम से मनाया जा रहा है और इसी सिलसिले में Ludhiana में भी बहुत बहुत बड़ी यात्रा यात्रा शुरू हो चुकी है। हम आपसे सबको प्रार्थना करते हैं कि इस रथ यात्रा में आएं और जगन्नाथ जी की कृपा प्राप्त करें और रस्से को खींचकर अपना जीवन सफल करें।
हर तरह हर साल की तरह जगन्नाथ यात्रा का आयोजन बड़े धूमधाम से किया जा रहा है। मैं ऐसे आयोजन पे जगन्नाथ यात्रा के पदाधिकारी सभी को बहुत बहुत बधाई देता हूँ।
ਅੱਜ ਭਗਵਾਨ ਜਗਨਨਾਥ ਦਾ ਦਿਨ ਹੈ। ਅੱਜ ਉੜੀਸਾ ਦੇ ਜਗਨਨਾਥਪੁਰੀ ਦੇ ਅੰਦਰ ਭਗਵਾਨ ਦੀ ਯਾਤਰਾ ਦਾ ਸ਼ੁਭਾਰੰਭ ਹੈ ਔਰ ਪੂਰੇ ਹਿੰਦੁਸਤਾਨ ਦੇ ਅੰਦਰ ਭਗਵਾਨ ਦੀ ਯਾਤਰਾ ਨਿਕਲ ਰਹੀ ਹੈ। Ludhiana 'ਚ ਰਾਜੇਸ਼ ਟੰਡਾ ਜੀ, ਬਾਂਕਾ ਜੀ, ਕਾਕਾ ਸੂਦ ਜੀ, ਸਤੀਸ਼ ਗੁਪਤਾ ਜੀ ਰਹਿਨੁਮਾਈ 'ਚ ਆਹ ਯਾਤਰਾ ਨਿਕਲੇਗੀ ਔਰ ਭਗਵਾਨ ਜਗਨਨਾਥ ਖੁਸ਼ੀਆਂ ਬਟੋਰਨਗੇ। ਇਸ ਮੌਕੇ ਦੇ ਉੱਤੇ ਤਮਾਮ Ludhiana ਨਿਵਾਸੀਆਂ ਨੂੰ ਵਧਾਈ ਦੇਣਾ ਔਰ ਯਾਤਰੀਆਂ ਦਾ ਸੰਮਤੀ ਨੂੰ ਬਹੁਤ ਬਹੁਤ ਵਧਾਈ ਦੇਣਾ। ਉਹਨਾਂ ਨੇ ਭਗਵਾਨ ਜਗਨਨਾਥ ਦੀ ਕਿਰਪਾ ਲੁਟਾਈ ਹੈ ਔਰ ਉਹਨਾਂ ਤੇ ਕਿਰਪਾ ਹੋ।
Ludhiana ਮਹਾਨਗਰ ਬੜਾ ਗਦਗਦ ਹੈਗਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਜਗਨਨਾਥ ਦੀ ਰਥ ਯਾਤਰਾ ਇਸ Ludhiana ਸ਼ਹਿਰ ਦੇ ਵਿੱਚ ਜਾਰੀ ਹੈ ਔਰ ਤੁਸੀਂ ਦੇਖ ਰਹੇ ਹੈਗੇ ਹੋ ਕਿ Ludhiana ਵਾਸੀਆਂ ਦਾ, ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਹੈਗਾ ਇਸ ਯਾਤਰਾ ਨੂੰ ਲੈ ਕੇ। ਔਰ ਮੈਂ ਖਾਸ ਤੌਰ ਤੇ ਜਿਹੜੇ ਇਸ ਯਾਤਰਾ ਦੇ ਜਿਹੜੇ ਕਮੇਟੀ ਦੇ ਮੁੱਖ ਆਯੋਜਕ ਹੈਗੇ ਹੈ, ਭਾਵੇਂ ਸਤੀਸ਼ ਜੀ ਹੈ, ਟਾਂਡਾ ਜੀ ਹੈ, ਆਪਣੇ ਕਾਕਾ ਜੀ ਹੈ, ਜਾਂ ਉਹਨਾਂ ਦੀ ਸਾਰੀ ਟੀਮ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਇਹੋ ਜਿਹੇ ਕਾਰਜਕ੍ਰਮ ਕਰਕੇ ਜਿੱਥੇ ਤੁਸੀਂ ਧਰਮ ਨੂੰ, ਮਨੁੱਖਤਾ ਨੂੰ ਇੱਕ ਇੱਕ ਛੱਤਰ ਥੱਲੇ ਲੈ ਕੇ ਕੰਮ ਕਰਦੇ ਹੋ, ਉੱਥੇ ਤੁਸੀਂ ਮਨੁੱਖਤਾ ਦੀ ਸੇਵਾ ਵੀ ਕਰਦੇ ਹੋ।
ਜਿਹੜਾ ਅੱਜ ਦਾ ਮਾਹੌਲ ਹੈ, ਬਹੁਤ ਵਧੀਆ ਬਣਿਆ ਹੋਇਆ ਹੈ। ਇਸ ਮਾਹੌਲ ਦੇ ਵਿੱਚ ਜਿਵੇਂ ਅਮਿਤ ਗੁਸਾਈ ਜੀ ਨੇ, ਸੁਨੀਲ ਮਹਿਰਾ ਜੀ ਨੇ ਕਿਹਾ, ਇਹ ਜਿਵੇਂ ਬਹੁਤ ਇੱਕ ਖੁਸ਼ਹਾਲੀ ਦਾ ਦਿਨ ਹੈ। ਜਿਹੜੀ ਜਗਨਨਾਥ ਦੀ ਰਥ ਯਾਤਰਾ, ਸਾਡੀ ਸ਼ਿਵਰਾਤਰੀ ਮਹੋਤਸਵ ਕਮੇਟੀ ਦੀ ਰਥ ਯਾਤਰਾ ਜਿਹੜੀ ਨਿਕਲਦੀ ਹੈ, ਇਹ ਹਿੰਦੂਆਂ ਦੀ ਇੱਕ ਜਾਗਰਿਤ ਹੈ। ਇਹ ਜਾਗਰਿਤ ਦੇ ਵਿੱਚ ਹਿੰਦੂਆਂ ਦੇ ਨਾਲ ਇੱਕ ਹਿੰਦੂ ਜਾਗਦਾ ਹੈ। ਇਹਦੇ ਨਾਲ ਬਹੁਤ ਹੀ ਵਧੀਆ ਮਾਹੌਲ ਬਣਿਆ ਹੋਇਆ ਹੈ। ਇਹ ਹਿੰਦੂ ਇੱਕ ਵਧਾਈ ਦੇ ਪਾਤਰ ਹਨ। ਜਿਵੇਂ ਇਹਨਾਂ ਨੇ ਕਹਿ ਤਾ, ਇਸ ਤੋਂ ਵੱਧ ਮੈਂ ਕੁਝ ਕਹਿ ਨਹੀਂ ਸਕਦਾ ਕਿ ਬਹੁਤ ਇੱਕ ਖੁਸ਼ੀ ਦਾ ਦਿਨ ਹੈ।
ਬਹੁਤ ਹੀ ਖੁਸ਼ੀ ਦਾ ਦਿਨ ਆ। ਭਗਵਾਨ ਜਗਨਨਾਥ ਵਿਸ਼ਾਲ ਰਥ ਤੇ ਬੈਠਣ ਵਾਲੇ ਨੇ ਔਰ ਸਾਡੇ ਸਭ ਤੇ ਕਿਰਪਾ ਕਰੂਗੇ।
ਕੀ ਰੂਟ ਰਹੇਗਾ ਅੱਜ ਰਥ ਯਾਤਰਾ ਦਾ?
ये रथ यात्रा फुवारा चौक, कुमार मंडी से होती हुई आरती चौक से आगे विश्राम लेगी।
Ludhiana ਨਗਰੀ ਦੇ ਭਾਗ ਨੇ ਕਿ ਭਗਵਾਨ ਜਗਨਨਾਥ ਜੀ ਦੀ ਇਹ ਰਥ ਯਾਤਰਾ ਬੜੇ ਹਰਸ਼ੋੱਲਾਸ ਨਾਲ ਸਮੂਹ ਸਾਥੀਆਂ ਦੇ ਸਹਿਯੋਗ ਨਾਲ, ਸਾਰੇ ਭਗਤਜਨਾਂ ਦੇ ਸਹਿਯੋਗ ਦੇ ਨਾਲ ਬੜੇ ਭਰਪੂਰ ਢੰਗ ਨਾਲ ਕੱਢੀ ਜਾ ਰਹੀ ਆ। ਮੈਂ ਸਮੂਹ ਸੰਗਤ ਨੂੰ ਇਸ ਸ਼ੁਭ ਮੌਕੇ ਤੇ ਬਹੁਤ ਬਹੁਤ ਦਵਾਈ ਵਧਾਈ ਦਿੰਦਾ। ਭਗਵਾਨ ਜਗਨਨਾਥ ਜੀ ਦੀ ਕਿਰਪਾ ਸਭ ਦੇ ਸਿਰ ਤੇ ਹਮੇਸ਼ਾ ਬਣੀ ਰਹੇ, ਸਾਡਾ ਸ਼ਹਿਰ, ਸਾਡਾ ਸੂਬਾ ਖੁਸ਼ਹਾਲੀ ਮਾਨੇ, ਉਹਨਾਂ ਦੇ ਚਰਨਾਂ ਦੇ ਵਿੱਚ ਜੁੜ ਕੇ ਰਵੇ, ਤਾਂ ਜੋ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਜੀਵਨ ਦੇ ਵਿੱਚ ਉਹਨਾਂ ਦਾ ਪਿਆਰ ਔਰ ਉਹਨਾਂ ਦਾ ਮਾਣ ਸਤਿਕਾਰ ਨਸੀਬ ਹੋਵੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਜਗਨਨਾਥ ਯਾਤਰਾ ਜਿਹੜੀ ਆ ਉਹ ਬੜੀ ਹਰਸ਼ੋ ਉਲਾਸ ਦੇ ਨਾਲ ਮਨਾਈ ਜਾ ਰਹੀ ਆ ਔਰ ਵਿਸ਼ੇਸ਼ ਤੌਰ ਤੇ ਰਾਜੇਸ਼ ਢਾਂਡਾ ਜੀ, ਗੁਪਤਾ ਜੀ, ਬਾਂਕਾ ਸਾਹਿਬ ਔਰ ਬਾਕੀ ਸਾਰੀ ਜਿਹੜੀ ਟੀਮ ਵੱਲੋਂ ਬਹੁਤ ਹਰਸ਼ੋ ਉਲਾਸ ਨਾਲ ਜਗਨਨਾਥ ਯਾਤਰਾ ਜਿਹੜੀ ਆਰੰਭੀ ਜਾਂਦੀ ਆ। ਅੱਜ ਮੈਂ ਕਹਿ ਸਕਦਾ ਕਿ ਊਟੀ ਜਿੱਥੇ ਕਿ ਇੱਥੋਂ ਸ਼ੁਰੂਆਤ ਹੁੰਦੀ ਆ ਔਰ ਲੁਧਿਆਣੇ ਦੇ ਅੰਦਰ ਜਿੰਨੀਆਂ ਵੀ ਯਾਤਰਾਵਾਂ ਨਿਕਲਦੀਆਂ ਵਾ, ਉਹਨਾਂ ਸਾਰੀਆਂ ਯਾਤਰਾਵਾਂ ਨਾਲੋਂ ਸਭ ਤੋਂ ਵੱਡੀ ਤੇ ਸਾਰਿਆਂ ਦੇ ਭਾਈਚਾਰੇ ਦੀ ਮਿਲ ਕੇ ਜਿਹੜੀ ਆ ਯਾਤਰਾ ਜਿਹੜੀ ਕੀਤੀ ਜਾਂਦੀ ਆ। ਔਰ ਮੈਂ ਸਾਰਾ ਰੂਟ ਦੇਖ ਕੇ ਆਇਆ, ਬਹੁਤ ਵੱਡੀ ਤਾਦਾਦ ਦੇ ਅੰਦਰ welcome ਸਟੇਜਾਂ ਜਿਹੜੀਆਂ ਲੱਗੀਆਂ ਵਾ। ਮੈਂ ਭਗਵਾਨ ਜਗਨਨਾਥ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਸਾਡੇ ਪੰਜਾਬ ਨੂੰ, ਸਾਡੇ ਲੁਧਿਆਣੇ ਨੂੰ ਜਿਹੜੀ ਪਿਆਰ ਮੁਹੱਬਤ ਤੇ ਭਾਈਚਾਰਕ ਜਿਹੜੀ ਸਾਂਝ ਆ, ਉਸ ਨੂੰ ਆਪਣਾ ਆਸ਼ੀਰਵਾਦ ਬਣਾਏ ਕੇ ਦੇਈ ਬਣਾਈ ਰੱਖਣ।
ਬਹੁਤ ਇੰਤਜ਼ਾਰ ਸੀਗਾ ਜੀ ਭਗਵਾਨ ਜਗਨਨਾਥ ਰਥ ਯਾਤਰਾ। ਅੱਜ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕ ਜਗਨਨਾਥ ਪ੍ਰਭੂ ਨੂੰ ਅੱਜ ਇੰਨਾ ਇਕੱਠ ਦੇਖਦੇ ਹੋਏ ਅੱਜ ਜਿਹੜੀ ਯਾਤਰਾ ਨਿਕਲ ਰਹੀ ਹੈ, ਇਹ ਬਹੁਤ ਵਧੀਆ ਯਾਤਰਾ ਨਿਕਲ ਰਹੀ ਹੈ, ਹਰ ਸਾਲ ਨਿਕਲਦੀ ਹੈ। ਮੈਂ ਬਾਂਕੇ ਜੀ ਨੂੰ ਵਧਾਈ ਦੇਵਾਂਗਾ, ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦੇਵਾਂਗਾ, ਇਹ ਵਧਾਈ ਦੇ ਪਾਤਰ ਨੇ। ਜੈ।
ऐसे तो सदियों से इंतज़ार है, परंतु जो पिछले वर्ष से एक वर्ष की जो अवधि है तीन सौ पैंसठ दिन, तो ये बहुत बड़ी अवधि है। परंतु इस शुभ अवसर पर जिस प्रकार से जगन्नाथ जी की यात्रा का शुभारंभ होने जा रहा है, उसके लिए हम Ludhiana वासियों का बहुत बहुत धन्यवाद करते हैं और भगवान जगन्नाथ जी सबकी कामना पूर्ण करें। धन्यवाद।
ਉਹ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਇਸ ਸਮੇਂ Ludhiana ਸ਼ਹਿਰ ਤੋਂ ਦੂਰ ਤੱਕ ਜਿਹੜਾ ਵਾ ਭਗਤਾਂ ਦਾ, ਦੇਖ ਸਕਦੇ ਹੋ ਕਿ ਭਗਤਾਂ ਦਾ ਰਸ਼ ਕਿੰਨਾ ਇਸ ਸਮੇਂ ਹੈਗਾ। ਭਗਤ ਜਨ ਇੱਥੇ ਪੂਰੇ ਇਕੱਤਰਿਤ ਹੋਏ ਹੋਏ ਨੇ ਭਗਵਾਨ ਜਗਨਨਾਥ ਜੀ ਦੇ ਰਥ ਤੇ। ਉਹ ਦੱਸੇ ਦੇ ਵਿਸ਼ਾਲ ਇੱਕ ਝੰਡਾ ਜਿਹੜਾ ਲਗਾਇਆ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਭਗਵਾਨ ਜਗਨਨਾਥ ਜੀ ਦਾ ਰਥ ਪੂਰਾ ਖੂਬਸੂਰਤ ਭਵਯ ਰਥ ਜਿਹੜਾ ਵਾ ਤਿਆਰ ਹੋ ਚੁੱਕਿਆ ਹੈ ਔਰ Ludhiana ਵਾਸੀ ਇੰਤਜ਼ਾਰ ਕਰ ਰਹੇ ਨੇ ਕਿ ਕਦ ਉਹ ਇਸ ਰਥ ਯਾਤਰਾ ਦੀ ਜਿਹੜੀ ਹੈ ਸ਼ੁਰੂਆਤ ਹੋਏਗੀ ਔਰ ਪੂਰੇ Ludhiana ਵਾਸੀਆਂ ਨੂੰ ਦੇ ਦਰਸ਼ਨ ਹੋਣਗੇ। ਸੋ ਤੁਸੀਂ ਜੁੜੇ ਰਹੋ Ludhiana Live ਦੇ ਨਾਲ, ਸਮੇਂ-ਸਮੇਂ ਤੇ ਨੂੰ ਅਪਡੇਟ ਤੁਹਾਨੂੰ ਰਥ ਯਾਤਰਾ ਨੂੰ ਲੈ ਕੇ ਮਿਲਦੀ ਰਹੇਗੀ। ਕੈਮਰਾ ਪਰਸਨ ਹਣੀ ਦੇ ਨਾਲ ਹਰਦੀਪ ਦੁਆਨੇ ਦੀ ਇਜਾਜ਼ਤ, ਜੈ ਜਗਨਨਾਥ।